ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਅੱਜ ਕਈ ਦਿਨ ਦਾ ਕੰਮ ਰੁਕਿਆ ਪਿਆ ਸੀਗਾ, ਅੱਜ ਇਹ ਸਮਾਰਦੇ ਹਾਂ ਆਪਾਂ। ਮਿੱਟੀ ਤਾਂ ਭਿਉਂਤੀ ਪਈ ਸੀਗੀ ਮੇਰੀ ਬਾਲਟੀ 'ਚ ਕਈ ਦਿਨ ਦੀ, ਪਰ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। BP ਘਟ ਗਿਆ ਸੀਗਾ, ਬਿਮਾਰ ਹੋ ਗਈ ਸੀਗੀ ਇਹਦੇ ਕਰਕੇ। ਫਿਰ ਅੱਜ ਤਾਂ ਇਹ ਕਰਨਾ ਪੈਣਾ, ਬੁਰਾ ਲੱਗਦਾ। ਤੇ ਲੋ ਜੀ, ਹੁਣ ਇਹਨੂੰ ਲਿਆ ਕੇ ਤੂੜੀ ਰਲਾਉਣੀ ਆ ਮੈਂ ਪਹਿਲਾਂ। ਕੁਛ ਤਾਂ ਤੂੜੀ ਹੈਗੀ ਸੀਗੀ ਪਾਈ ਵੀ, ਪਹਿਲਾਂ ਵਾਲਾ ਬਚਦਾ ਸੀਗਾ, ਕੁਛ ਮਿੱਟੀ ਮੈਂ ਭਿਉਂਤੀ ਸੀਗੀ ਬਾਲਟੀ 'ਚ। ਤੇ ਹੁਣ ਮੈਂ ਰੋਜ਼ ਪਾਣੀ ਪਾ ਦੇਣੀ ਆ, ਹਿੰਮਤ ਹੈ ਨਹੀਂ ਸੀਗੀ ਮੈਂ ਰੋਜ਼ ਇਹ ਮਿੱਟੀ ਲਾਵਾਂ, ਮਿੱਟੀ ਲਾਵਾਂ। ਅੱਜ ਤਾਂ ਸਵੇਰੇ ਉਹ ਕੰਮ ਕਰੂੰ, ਇਹ ਪੱਤੀ ਵੱਢੂੰ ਇਹਦੀ। ਰੋਟੀ ਲਾਉਣ ਤੋਂ, ਭਾਂਡੇ ਮਾਂਜਣ ਤੋਂ ਪਹਿਲਾਂ ਹੀ ਸਵੇਰੇ ਸਵੇਰੇ ਠੰਡੇ ਠੰਡੇ ਕਰੂੰਗੀ ਇਹ ਕੰਮ। ਸ਼ਾਮ ਨੂੰ ਫਿਰ ਇੱਥੇ ਇੱਧਰ ਸੂਰਜ ਪੈਂਦਾ ਸੀਸਿਆਂ 'ਤੇ ਤੇ ਦਰਵਾਜ਼ੇ 'ਤੇ, ਫਿਰ ਉਹ ਸੇਕ ਚੁੱਲ੍ਹੇ ਕੰਨੀ ਇੰਨਾ ਸੇਕ ਲੱਗਦਾ ਬਹੁਤ ਜ਼ਿਆਦਾ। ਤੇ ਫਿਰ ਅੱਜ ਮੈਂ ਸਵੇਰੀਓਂ ਕਰਦੀ ਹਾਂ ਕੰਮ। ਤੇ ਮੈਂ ਪਹਿਲਾਂ ਰਲਾਉਣੀ ਆ ਮਿੱਟੀ, ਮਿਕਸ ਕਰਦੀ ਹਾਂ ਇਹਨੂੰ, ਰਲਾਉਣੀ ਆ ਚੰਗੀ ਤਰ੍ਹਾਂ, ਗੁੰਨਦੀ ਹਾਂ ਆਟੇ ਵਾਂਗ, ਤੂੜੀ ਰਲਾ ਦੇਣੀ ਆ ਵਿੱਚ, ਗੱਠ ਗੁੱਠ ਹੋਊਗੀ ਜਿਹੜੀ, ਉਂਝ ਤਾਂ ਘੁਲਿਆ ਪਿਆ ਬਹੁਤ ਜ਼ਿਆਦਾ ਹੀ, ਰਲੀ ਪਈ ਆ। ਤੇ ਵਿੱਚ ਕੋਈ ਕੋਈ ਉਹ ਹੈ ਚਿਉਂਕਣੀ ਕਰਕੇ ਨਾ ਮਿੱਟੀ ਗੱਠਾਂ ਜਿਹੀਆਂ ਨੇ ਵਿੱਚ, ਚਿਉਂਕਣੀ ਮਿੱਟੀ ਕਰਕੇ ਬਾਹਰੋਂ ਚੱਕ ਲਈ ਸੀਗੀ ਮੈਂ ਵਧੀਆ ਉਦੋਂ ਜਦੋਂ ਬੋਰ ਕਰਾਇਆ, ਨਹੀਂ ਮਿੱਟੀ ਤਾਂ ਹੁਣ ਮਿਲਦੀ ਉਹ ਨਹੀਂ, ਫਿਰ ਖੇਤ ਚੋਂ ਲਾਉਂਦੇ ਹਾਂ। ਤੇ ਲੋ ਜੀ, ਉਦੋਂ ਮੈਂ ਲਾ ਲਈ ਸੀਗੀ, ਸਿਆਲ ਸਿਆਲ ਵਧੀਆ ਲੰਘ ਗਿਆ, ਸਾਗ ਸੂਗ ਰਿੰਨਦੀ ਸੀਗੀ। ਤੇ ਹੁਣ ਗਰਮੀ ਗਰਮੀ ਮੌਜ ਕਰਾਂਗੇ। ਫੁੱਟਿਆ ਪਿਆ, ਬਹੁਤ ਜ਼ਿਆਦਾ ਫੁੱਟ ਗਿਆ। ਤੇ ਦੁੱਧ ਦੱਧ ਵੀ ਧਰਦੀ ਹਾਂ ਫਿਰ ਮੈਂ ਹਾਰੇ 'ਚ, ਦਾਲ ਵੀ ਧਰ ਦਿੰਦੀ ਹਾਂ ਮੂੰਗੀ ਦੀ ਜਿਵੇਂ ਹੁੰਦੀ ਆ। ਤੇ ਹੁਣ ਬੱਚੇ ਆਏ ਵੇ ਨੇ ਛੁੱਟੀਆਂ 'ਚ, ਹੁਣ ਤਾਂ ਫਿਰ ਦਾਲ ਹਾਰੇ 'ਚ ਧਰਿਆ ਕਰੂੰ ਜ਼ਿਆਦਾ, ਉਂਝ ਤਾਂ ਅਸੀਂ ਤਿੰਨ ਜਾਣੇ ਆ, ਸਰ ਵੀ ਜਾਂਦਾ। ਤੇ ਹੁਣ ਫਿਰ ਮੈਂ ਨਾਲੇ ਹੋਰ ਕੁਛ। ਤੇ ਲੋ ਜੀ, ਮਿੱਧਣ ਨੂੰ ਵੀ ਬਹੁਤ ਟਾਈਮ ਲੱਗ ਜਾਣਾ ਹੁਣ ਮੈਨੂੰ, ਇਹ ਮਿਕਸ ਕਰਾਂ ਤੂੜੀ ਨੂੰ ਵਿੱਚ ਚੰਗੀ ਤਰ੍ਹਾਂ। ਤੇ ਹੁਣ ਤਾਂ ਵਧੀਆ, ਬਹੁਤ ਵਧੀਆ ਮਿੱਟੀ ਮਿਲ ਗਈ ਮੈਨੂੰ ਚੌਂਕੜੀ, ਝੋਲੇ ਭਰ ਭਰ ਰੱਖੀ ਬੈਠੀ ਹਾਂ ਮੈਂ ਤਾਂ। ਹੁਣ ਮੌਜ ਆ, 2 ਸਾਲ ਤਾਂ ਨਿਕਲਣਗੇ ਮੇਰੇ ਵਧੀਆ ਤਿੰਨ, ਫਿਰ ਦੇਖੀ ਜਾਊਗੀ। ਤੇ ਲੋ ਜੀ, ਹੁਣ ਪਾਣੀ ਲੈ ਲਾਂ, ਪਾਣੀ ਪਾ ਲਈ ਸੀਗੀ ਮੈਂ ਕੇਨੀ 'ਚ, ਇਹ ਮਿੱਟੀ ਵਾਲੀ ਬਾਲਟੀ 'ਚ ਪਾ ਲਿਆ ਪਾਣੀ। ਹੁਣ ਮੈਂ ਗਿੱਲਾ ਕਰ ਲਾਂ ਹਾਰਾ ਮਾੜਾ ਜਿਹਾ। ਹਾਰਾ ਗਿੱਲਾ ਕਰਕੇ ਕੌਲੇ ਨਾਲ ਪਾਣੀ ਛਿੜਕ ਲੈਣੀ ਆ ਪਹਿਲਾਂ। ਪਾਣੀ ਛਿੜਕ ਕੇ ਤੇ ਉਸ ਤੋਂ ਬਾਅਦ ਫੇਰ ਲਾਉਣੀ ਆ ਮਿੱਟੀ ਹਾਰੇ ਨੂੰ ਤੇ ਚੁੱਲ੍ਹੇ ਨੂੰ। ਚੁੱਲ੍ਹਾ ਵੀ ਇਹਨਾਂ ਨੇ ਇੱਕ ਦਿਨ ਭੰਨਤਾ, ਉਹ ਢੱਕਣ ਲੱਗੇ, ਉਹ ਧਰਤਾ, ਉਹ ਲੱਕੜ ਜਿਹੀ ਸਿੱਟਤੀ, ਪਤਾ ਨਹੀਂ ਝੱਕਰਾ ਸਿੱਟਤਾ ਪਾਂਡੂ ਵਾਲਾ। ਇੱਕ ਪਾਸਾ ਤਾਂ ਵਧੀਆ, ਇੱਕ ਭੰਨਤਾ ਇਹਨਾਂ ਨੇ। ਇੱਕ ਤਾਂ ਵਧੀਆ, ਇੱਕ ਸਾਈਡ 'ਤੇ ਲਾ ਦੇਣੀ ਆ ਮਿੱਟੀ। ਤੇ ਉਂਝ ਤਾਂ ਚੁੱਲ੍ਹਾ ਨਹੀਂ ਇੰਨਾ ਫੁੱਟਿਆ, ਚੁੱਲ੍ਹਾ ਘੱਟ ਬਾਲਦੀ ਹਾਂ ਮੈਂ। ਸਿਆਲ 'ਚ ਵੀ ਘੱਟ ਬਾਲਿਆ, ਹਾਰੇ 'ਚ ਸਾਗ ਸੂਗ ਧਰਦੀ ਰਹੀ ਹਾਂ ਤੇ ਦਾਲ ਦੂਲ ਹੁਣ ਵੀ ਧਰ ਦੇਣੀ ਆ। ਉਹਦੇ ਕਰਕੇ ਹਾਰੇ ਦੀ ਤੇ ਪੱਟੀ ਮੇਸ ਕਰੀ ਪਈ ਆ ਇਹਨਾਂ ਨੇ। ਤੇ ਲੋ ਜੀ, ਪਹਿਲਾਂ ਚੁੱਲ੍ਹੇ ਨੂੰ ਲਾ ਦਾਂ ਮਿੱਟੀ, ਹਾਰੇ ਨੂੰ ਪਾਣੀ ਛਿੜਕਤਾ ਅਤੇ ਉਸ ਤੋਂ ਬਾਅਦ ਫਿਰ ਲਾ ਦੂੰਗੀ ਮਿੱਟੀ। ਅਤੇ ਲਓ ਜੀ, ਹੁਣ ਲਾ ਕੇ ਮਿੱਟੀ ਇੱਕ ਸਾਰ ਕਰਕੇ ਸਾਫ਼, ਫਿਰ ਮਿੱਟੀ ਲਾਉਂਗੀ। ਫਿਰ ਮਿੱਟੀ ਫੇਰ ਕੇ ਫਿਰ ਪਾਂਡੂ ਫੇਰ ਦੂੰ, ਕੱਲ੍ਹ ਤੱਕ ਸੁੱਕ ਜੂ ਵਧੀਆ। ਹੁਣ ਤਾਂ ਧੁੱਪਾਂ ਵਧੀਆ ਪੈਂਦੀਆਂ ਨੇ, ਸੁੱਕ ਜਾਣਾ ਇੱਕ ਦਿਨ 'ਚ। ਫਿਰ ਕੱਲ੍ਹ ਕੁੱਲ੍ਹ ਨੂੰ ਫਿਰ ਦੁੱਧ ਦੱਧ ਧਰਨਾ ਹੋਊਗਾ, ਫਿਰ ਬੁਰਾ ਲੱਗਦਾ। ਉਂਝ ਤਾਂ ਮੈਨੂੰ ਵੀ ਬੁਰਾ ਲੱਗਦਾ ਸੀਗਾ, ਪਰ ਸਰੀਰ ਨਹੀਂ ਠੀਕ ਸੀਗਾ, ਇਹਦੇ ਕਰਕੇ। ਮਿੱਟੀ ਨੂੰ ਤਾਂ ਮੈਨੂੰ ਲੱਗਦਾ 8-9 ਦਿਨ ਹੋ ਗਏ ਭਿਉਂਤੀ ਪਈ ਨੂੰ ਬਾਲਟੀ 'ਚ, ਹਿੰਮਤ ਨਹੀਂ ਹੋਈ ਅਤੇ ਕਿਸੇ ਤੋਂ ਲਵਾਉਣ ਨੂੰ ਦਿਲ ਨਹੀਂ ਕਰਦਾ। ਉਂਝ ਤਾਂ ਭੈਣ ਉਹ ਜਦ ਕਣਕ ਧੋਈ ਸੀਗੀ, ਆਈ ਸੀਗੀ, ਇੱਧਰ ਆਉਂਦੀ ਆ, ਕੱਪੜੇ ਧੋਂਦੀ ਆ ਇਹਨਾਂ ਦੇ, ਵਿਹੜੇ 'ਚ ਝਾੜੂ ਲਗਾਉਂਦੀ ਆ, ਉਹ ਵੀ ਦੇਖਦੀ ਸੀਗੀ। ਮੈਂ ਕਿਹਾ ਕਹਿੰਦੀ ਹੋਊਗੀ ਚੁੱਲ੍ਹਾ ਤਾਂ ਇਹਦਾ ਫੁੱਟਿਆ ਪਿਆ, ਹਾਰੇ ਦੀ ਪੱਟੀ ਮੇਸ ਹੋਈ ਪਈ ਆ। ਪਰ ਮੇਰਾ ਦਿਲ ਨਹੀਂ ਕਰਦਾ ਕਿਸੇ ਨੂੰ ਐਂ ਕਹਿਣ ਨੂੰ ਵੀ ਆਹ ਕੰਮ ਕਰਦੇ ਆ, ਆਪ ਹੀ ਕਰਕੇ ਰਾਜੀ ਆ ਮੈਂ। ਉਹ ਵੀ ਅਗਲਾ ਵੀ ਬੰਦਾ ਇਨਸਾਨ ਆਪਣੇ ਵਰਗਾ ਹੀ ਆ, ਉਹ ਵੀ ਵਿਚਾਰੀ ਕੰਮ ਕਰਦੀ ਆ, ਘਰ ਕਰਕੇ ਆਉਂਦੀ ਆ, ਇਹਨਾਂ ਦੇ ਕੱਪੜੇ ਧੋਂਦੀ ਆ, ਝਾੜੂ ਲਾਉਂਦੀ ਆ, ਹੋਰ ਵੀ ਕਈ ਘਰਾਂ ਦੇ ਕੰਮ ਕਰਦੀ ਆ, ਸਿਆਣੀ ਆ। ਚਲੋ ਆਪਣਾ ਜਿੰਨਾ ਹੁੰਦਾ ਆਪ ਕਰ ਲੈਂਦੇ ਹਾਂ, ਹਿੰਮਤ ਜਿੰਨੀ ਕੁ ਹੁੰਦੀ ਆ ਭਾਈ ਕਰ ਲੈਂਦੇ, ਬਾਕੀ ਦੇਖੀ ਜਾਊ ਕੀ ਬਣਦਾ ਕੀ ਨਾ। ਜਿੰਨੀ ਕੁ ਹੁੰਦਾ ਉਨਾ ਕਰ ਲੈਂਦੇ ਹਾਂ, ਇੱਕ ਦਿਨ 'ਚ, ਦੋ ਦਿਨ 'ਚ, ਹੋਰ ਕੀ ਆ, ਲੇਟ ਕੰਮ ਕਰ ਲੈਂਦੇ ਹਾਂ। ਅਤੇ ਲਓ ਜੀ, ਹੁਣ ਲਾ ਦਈਏ ਮਿੱਟੀ ਆਪਾਂ ਹਾਰੇ ਨੂੰ। ਮਿੱਟੀ ਮੁੱਟੀ ਲਾ ਕੇ, ਬੱਚੇ ਅੰਦਰ ਪਏ ਨੇ, ਹਲੇ ਉੱਠੇ ਵੀ ਨਹੀਂ, ਮੈਂ ਤਾਂ ਸਾਝਰੇ ਕੰਮ ਨਿਬੇੜਨ ਲੱਗ ਗਈ ਠੰਡੇ ਠੰਡੇ। ਫਿਰ ਚਾਹ ਪਾਣੀ ਦਊਂ ਉਹਨਾਂ ਨੂੰ, ਰੋਟੀ ਟੁੱਕ। ਸਰਦਾਰ ਸਾਹਿਬ ਗਏ ਵੇ ਨੇ ਦੁੱਧ ਪਾਉਣ, ਕੇਨੀਆਂ ਮਾਂਜੂ ਆਏ ਆ ਅਤੇ ਉਹਨਾਂ ਦੇ, ਅਤੇ ਨਾਲੇ ਦੁੱਧ ਵਾਲੇ ਭਾਂਡੇ ਮਾਂਜ ਦੂੰ, ਨਾਲੇ ਚਾਹ ਵਾਲੇ, ਫਿਰ ਰੋਟੀ ਲਾ ਲੂੰਗੀ ਨਾਲੇ। ਇੰਨੇ ਮੈਂ ਕਿਹਾ ਠੰਡੇ ਠੰਡੇ ਕੰਮ ਨਿਬੇੜਦਾ, ਫਿਰ ਪੀਤੀ ਉੱਠ ਖੜੂਗੀ, ਐ ਨਹੀਂ ਪਤਾ ਗਾਰੇ 'ਚ ਵੜ ਜਾਂਦੀ ਆ ਫਿਰ ਉਹ। ਅਤੇ ਲਓ ਜੀ, ਮਿੱਟੀ ਲਗਾਤੀ, ਨਿਬੇੜਤਾ ਕੰਮ। ਹੁਣ ਵਿੱਚੋਂ ਦੱਬਦਾ, ਉੱਪਰੋਂ ਤਾਂ ਲਾਤਾ, ਸੈੱਟ ਕਰਤਾ, ਕਿਨਾਰਿਆਂ ਤੋਂ ਵਿੱਚੋਂ ਸੈੱਟ ਕਰਦਾ। ਅਤੇ ਲਓ ਜੀ, ਕੰਮ ਨਿਬੇੜਤਾ। ਹੁਣ ਆ ਗਏ ਸੀਗੇ ਬੱਚੇ, ਉੱਠ ਖੜ੍ਹੇ। ਹੁਣ ਮੈਂ ਪਾਣੀ ਹੱਥ ਲਾ ਕੇ ਸਾਫ਼ ਕਰਦੀ ਸੀਗੀ, ਸੈੱਟ ਕਰਦੀ ਸੀਗੀ, ਮਿੱਟੀ ਲਾਤੀ, ਕੰਮ ਨਿਬੜ ਗਿਆ, ਸਾਫ਼ ਕਰਤਾ ਵਿੱਚੋਂ। ਧੁੱਪ ਵੀ ਆ ਗਈ ਹੁਣ, ਦੇਖੋ ਧੁੱਪ ਥੋੜ੍ਹੀ ਥੋੜ੍ਹੀ ਆਉਣ ਲੱਗ ਗਈ। ਲਓ ਜੀ, ਕੰਮ ਨਿਬੜ ਗਿਆ। ਹੁਣ ਇਹ ਬਾਕੀ ਦਾ ਪਾਣੀ ਡੋਲ੍ਹ ਕੇ ਇੱਥੇ ਧੋ ਦੇਣੀ ਆ ਮੈਂ।
अरे यार, अरे यार, कैसे?
हाँ, ठीक है, पर मैंने कोई गड़बड़ी नहीं की, जैसा कि आपको पता चला है। हाँ, उन्होंने कहा कि किसी चीज से फाइबर ऑप्टिक्स का ऊपरी कवर वहां पर हुआ था। बिल्कुल।
ਪੀਤੀ ਨੇ ਗਾਹ ਪਾ ਰੱਖਿਆ, ਨਾਨੇ ਨੇ ਗਾਹ ਪਾ ਰੱਖਿਆ ਇਹਦੇ ਨੇ। ਮੈਂ ਇਹ ਸੂਟ ਸੈੱਟ ਕਰਦੀ ਸੀਗੀ, ਸਿਉਂ ਤਾਂ ਲਏ ਸੀਗੇ, ਟੈਟ ਸੀਗਾ ਉਰੋਂ ਬਾਹਾਂ, ਗਰਮੀ ਕਰਕੇ ਪਾਏ ਨਹੀਂ ਜਾਂਦੇ। ਮਿਣ ਕੇ ਨਿਸ਼ਾਨੀਆਂ ਲਾਉਂਦੀ ਸੀਗੀ ਬਾਹਾਂ ਦੀਆਂ, ਨਾਲੇ ਕਰਦੀ ਆਂ ਖੁੱਲ੍ਹੇ ਥੋੜ੍ਹੇ। ਉਂਝ ਤਾਂ ਪਾਏ ਵੇ ਨੇ ਇੱਕ ਇੱਕ ਵਾਰੀ, ਦੋ ਦੋ ਵਾਰੀ ਪਾ ਲਏ, ਪਰ ਹੁਣ ਸਾਹ ਨਹੀਂ ਆਉਂਦਾ, ਗਰਮੀ 'ਚ ਪਾਏ ਨਹੀਂ ਜਾਂਦੇ। ਅਤੇ ਮੈਂ ਹੁਣ ਖੁੱਲ੍ਹੇ ਕਰਦੀ ਸੀਗੀ ਐਨਕਾਂ ਲਾ ਕੇ। ਮੈਨੂੰ ਕਹਿੰਦੇ ਮੈਡਮ ਆ, ਕਿਹੜੀ ਮੈਡਮ ਆ? ਪੰਜਾਬੀ ਵਾਲੀ ਮੈਡਮ ਆ, ਕਿਹੜੀ ਮੈਡਮ ਆ? ਪੀਤੀ ਹੱਸਦੀ ਆ, ਨਾਨੀ ਨਾਨਾ ਹੱਸਦਾ ਇਹਦਾ, ਕਹਿੰਦਾ ਪੀਤੀ ਨਾਨੀ ਕਿਹੜੀ ਮੈਡਮ ਆ? ਪੰਜਾਬੀ ਵਾਲੀ ਮੈਡਮ ਆ। ਮਖੌਲ ਕਰਦੇ ਨੇ ਮੈਨੂੰ, ਦੇਖ ਲਓ। ਅਤੇ ਮੈਂ ਕਿਹਾ ਹੁਣ ਲਾਈਟ ਲਾ ਕੇ ਫੋਨ ਫੜ ਕੇ, ਨਾਲੇ ਤਾਂ ਲਾਈਟ ਲਾ ਲਈ, ਨਾਲੇ ਵੀਡੀਓ ਬਣਾ ਲਈ। ਲਓ ਜੀ, ਹੁਣ ਇਹ ਖੁੱਲ੍ਹੇ ਕਰਨਾ ਥੋੜ੍ਹੇ ਥੋੜ੍ਹੇ, ਗਰਮੀ 'ਚ ਪਾਏ ਨਹੀਂ ਜਾਂਦੇ ਹੁਣ। ਹੁਣ ਇਹ ਪਤਲੇ ਨੇ, ਤਾਂ ਵੈਸੇ ਪੈ ਜਾਂਦੇ ਨੇ ਪਰ ਟਾਈਟ ਨਹੀਂ ਪੈਂਦੇ, ਹੁਣ ਸਾਹ ਨਹੀਂ ਆਉਂਦਾ। ਅਤੇ ਥੋੜ੍ਹੇ ਥੋੜ੍ਹੇ ਖੁੱਲ੍ਹੇ ਕਰ ਲਈਏ ਕਮੀਜ਼। ਕਮੀਜ਼ ਉਂਝ ਤਾਂ ਠੀਕ ਆ ਦੋਹੇ। ਅਤੇ ਲਓ ਜੀ, ਇਹ ਤਾਂ ਕਰਤਾ, ਹੁਣ ਇਹ ਦੂਜੀ ਬਾਂਹ ਕਰ ਲਈਏ। ਇੱਕ ਬਾਂਹ ਵੀ ਕਰਤੀ ਅਤੇ ਸਾਰੀ ਫਿਟਿੰਗ ਸੈੱਟ ਕਰੀ ਆ। ਹੁਣ ਮੈਨੂੰ ਐ ਸੀਗਾ ਮਾਵਾਂ ਧੀਆਂ ਆਉਣਗੀਆਂ, ਮੇਰਾ ਇਹ ਕੰਮ ਕਰ ਦੇਣਗੀਆਂ। ਇਹ ਕਿੱਥੇ ਕਰਦੀਆਂ ਨੇ, ਇਹਨਾਂ ਤੋਂ ਤਾਂ ਆਪਦਾ ਹੀ ਨਹੀਂ ਹੁੰਦਾ। ਏਸੀ ਵਾਲੇ ਕਮਰੇ 'ਚੋਂ ਤਾਂ ਨਿਕਲਦੀਆਂ ਤਾਂ ਸਾਰਾ ਦਿਨ ਰੋਟੀ ਪਕਾ, ਇਹਨਾਂ ਦੇ ਭਾਂਡੇ ਮਾਂਜ, ਨਾਲੇ ਇਹਨਾਂ ਦੇ ਕੱਪੜੇ ਧੋ। ਕੰਮ ਇਹਨਾਂ ਨੇ ਕੀ ਕਰਨਾ? ਪੀਤੀ ਓ ਨਹੀਂ ਮਾਨ ਪਹਿਲਾਂ ਨਿੱਕੀ ਜੀ, ਨਾਨੀ ਮੈਨੂੰ ਚਾਹ ਦੇ ਦੇ, ਮੈਨੂੰ ਦੁੱਧੂ ਦੇ ਦੇ, ਮੈਨੂੰ ਰੋਟੀ ਦੇ ਦੇ, ਨਿੱਪੂ ਦੇ ਦੇ, ਮੈਨੂੰ ਪਾਣੀ ਦੇ ਦੇ, ਬਸ ਆਹੀ ਚੱਲੀ ਜਾਂਦਾ। ਅਤੇ ਲਓ ਜੀ, ਹੁਣ ਮੈਂ ਕਰਦਾ ਪਹਿਲਾਂ ਕੰਮ। ਹੁਣ ਕੰਮ ਕਰਕੇ ਨਿਬੇੜ ਕੇ ਬੈਠੀ ਸੀ, ਫਿਰ ਦੁਪਹਿਰ ਦਾ ਚਾਹ ਪਾਣੀ ਹੋ ਜਾਂਦਾ, ਫਿਰ ਸ਼ਾਮ ਦੇ ਰੋਟੀ ਟੁੱਕ, ਸਬਜ਼ੀ ਭਾਜੀ। ਹੁਣ ਅੱਜ ਕੰਮ ਨਿਬੇੜ ਕੇ ਸਵੇਰੀਓਂ ਰੋਟੀ ਲਾਹੀ। ਦਾਲ ਪਈ ਸੀਗੀ ਰਾਤ ਵਾਲੀ, ਮੂੰਗੀ ਦੀ ਬਣਾਈ ਸੀਗੀ ਆ ਕੇ। ਅਤੇ ਲਓ ਜੀ, ਇੱਕ ਦਾ ਕੰਮ ਨਿਬੇੜਤਾ। ਫਿਰ ਅੱਜ ਵੀਡੀਓ ਰੋਟੀ ਟੁੱਕ ਦੀ ਨਹੀਂ ਬਣਾਈ, ਅੱਜ ਇਹੀ ਬਣਾਈ ਆ। ਮੈਂ ਪਹਿਲਾਂ ਚੁੱਲ੍ਹੇ ਨੂੰ ਮਿੱਟੀ ਲਾਤੀ, ਉਸ ਤੋਂ ਬਾਅਦ ਫਿਰ ਹੁਣ ਕਮੀਜ਼ ਸੈੱਟ ਕਰਤੇ। ਹਲੇ ਚਾਦਰਾਂ ਰਹਿੰਦੀਆਂ ਨੇ ਮੇਰੀਆਂ ਸੈੱਟ ਕਰਨ ਵਾਲੀਆਂ, ਉਹ ਵੀ ਦੇਖੂੰਗੀ ਕੱਲ੍ਹ ਕੁੱਲ੍ਹ ਨੂੰ, ਐਵੇਂ ਮੈਂ ਉਹ ਕਰੂੰਗੀ। ਫਿਰ ਸਿਉਣਾ ਮਾਰ ਕੇ ਰੱਖ ਲੂੰ, ਫਿਰ ਚੰਗੀ ਤਰ੍ਹਾਂ ਵਸਾਈਆਂ ਜਾਂਦੀਆਂ ਨੇ ਚੱਕ ਕੇ ਆਰਾਮ ਨਾਲ। ਹੁਣ ਇਹ ਜਦ ਧੋਣੀ ਆ, ਉੱਧਰ ਚਿੱਟੀ ਆ ਬੈੱਡਾਂ 'ਤੇ, ਉਹ ਇੱਕੋ ਆ, ਫਿਰ ਉਹ ਧੋਣੀ ਆ, ਫਿਰ ਉਹ ਦੂਜੀ ਵਸਾ ਦੂੰਗੀ। ਕੋਕੋ ਕੋਲੀ ਜੀ ਇੱਕ ਨਵੀਂ ਆ, ਉਹ ਕੱਢੂੰਗੀ, ਸਿਉਣਾ ਮਾਰ ਕੇ, ਫਿਰ ਮੌਜ ਆ ਕਈ ਦਿਨ। ਉਂਝ ਤਾਂ ਉੱਧਰ ਹੁਣ ਕਮਰੇ 'ਚ ਪੈਂਦੇ ਨਹੀਂ ਹੈਗੇ, ਪਰ ਫਿਰ ਵੀ ਜਦੋਂ ਧੋਵਾਂਗੇ, ਦਿਨ 'ਚ ਵੀ ਨਹੀਂ ਬਹਿੰਦੇ, ਰਾਤ ਵੀ ਨਹੀਂ, ਕੋਈ ਨਹੀਂ ਬਹਿੰਦਾ, ਉਹੀ ਵਸਾ ਰੱਖੀ ਆ। ਅਤੇ ਫਿਰ ਪਰ ਸਿਉਣ ਮਾਰ ਕੇ ਰੱਖ ਲੈਣੀ ਆ, ਫਿਰ ਵਸਾਈ ਜਾਊ, 10-15 ਦਿਨ ਨੂੰ ਧੋਵਾਂਗੇ ਜਦੋਂ। ਇੱਧਰਲੀ ਤਾਂ ਬਹੁਤ ਛੇਤੀ ਕਰੀ ਪਈ ਆ ਇਹਨਾਂ ਨੇ ਗੰਦੀ। ਕੱਲ੍ਹ ਕੁੱਲ੍ਹ ਕੱਪੜੇ ਧੋਏ ਜੇ, ਫਿਰ ਧੋਊਂਗੀ। ਇੱਧਰਲੀ ਚਾਦਰ ਵੀ ਇੱਕ ਸੈੱਟ ਕਰਦੀ ਹਾਂ, ਸਿਉਣਾ ਮਾਰਦੀ ਹਾਂ। ਇਹਨੇ ਕੋਕੋ ਕੋਲੀ ਵਸਾ ਦੂੰਗੀ ਫਿਰ ਇੱਧਰ।
ਵਸਾ ਕੇ। ਦੂਜੀਆਂ ਹੈਗੀਆਂ ਨਵੀਆਂ, ਉਹ ਹੈਗੀਆਂ ਫਿੱਕੀਆਂ ਜ਼ਿਆਦਾ, ਉਹ ਤਾਂ ਪੀਤੀ ਨੇ ਕਰ ਦੇਣੀ ਆ ਪੱਟੀ ਮੇਸ, ਡੋਲ ਦਿੰਦੀ ਆ ਠੰਡੇ ਠੁੰਡੇ ਚੋਕਲੇਟਾਂ। ਫਿਰ ਮੈਂ ਕੁੱਕ ਕੁਲੀਓ ਦੇਖਦੀ, ਇੰਨੇ ਵਸਾ ਦੂੰ, ਇਹਨੂੰ ਧੋ ਦੂੰਗੀ, ਜਿਹੜੀ ਵਸਾਈ ਵੀ ਆ ਕੱਪੜੇ ਧੋਊਂਗੀ, ਫਿਰ ਇਹ ਸਿਉਣਾ ਮਾਰ ਦੂੰਗੀ। ਨਵੀਆਂ ਤਾਂ ਫਿਰ ਬਾਅਦ 'ਚ ਵਸਾ ਦੂੰ, ਨਾਲੇ ਇਹ ਘਸੀਆਂ ਹੀ ਪਈਆਂ ਨੇ, ਫਿਰ ਉਹ ਦੀਆਂ ਸਿਉਣਾ ਵੀ ਮਾਰ ਕੇ ਰੱਖਣੀਆਂ ਨੇ। ਹੁਣ ਤਾਂ ਮੌਸਮ ਵਧੀਆ, ਚਲੋ ਏਸੀ ਚੱਲਦਾ। ਪਹਿਲਾਂ ਅੱਜ ਆਹ ਕੰਮ ਨਿਬੇੜਦੀ ਹਾਂ, ਇਹ ਬਹੁਤ ਔਖਾ ਹੋਇਆ ਪਿਆ ਤੀ, ਗਰਮੀ 'ਚ ਪਾਏ ਨਹੀਂ ਜਾਂਦੇ, ਸਾਹ ਨਹੀਂ ਆਉਂਦਾ, ਗਰਮੀ ਬਹੁਤ ਜ਼ਿਆਦਾ ਆ, ਬਾਹਰ ਨਿਕਲਦੇ ਹਾਂ ਜਦੋਂ ਫਿਰ ਸਾਹ ਨਹੀਂ ਆਉਂਦਾ, ਇਹਦੇ ਕਰਕੇ ਅੱਜ ਏਸੀ ਲਾਈ ਬੈਠੇ ਨੇ ਇਹ। ਫਿਰ ਮੈਂ ਕਿਹਾ ਮੈਂ ਆਪਣਾ ਕੰਮ ਕਰ ਲੈਣੀ ਆ। ਅਤੇ ਲੋ ਜੀ, ਸੂਤੀ ਨੇ ਇਹ ਵਧੀਆ, ਸਸਤੇ ਜਿਹੇ ਨੇ ਵੈਸੇ ਤਾਂ, ਹੁਣ ਸੂਤੀ ਨੇ ਪਾਏ ਜਾਂਦੇ ਨੇ ਚਲੋ ਗਰਮੀ 'ਚ। ਇਹ ਤਾਂ ਪਾਇਆ ਵੀ ਨਹੀਂ, ਧੋ ਵੀ ਨਹੀਂ ਪਾਈ ਇਹਦੇ 'ਚ ਤਾਂ ਮੈਂ, ਜਿਹੜਾ ਫਿੱਕਾ ਜਿਹਾ ਸਿਉਂ ਰਹੀ ਹਾਂ ਹੁਣ। ਅਤੇ ਲੋ ਜੀ, ਕੰਮ ਨਿਬੇੜਤਾ, ਸੈੱਟ ਕਰਤਾ। ਆਹ ਦੇਖੋ, ਏਸੀ ਚੱਲਦਾ 24 ਘੰਟੇ ਹੁਣ ਸਾਡਾ। ਸਵੇਰੀਓਂ ਲਾ ਲੈਂਦੇ ਨੇ 10 ਵਜੇ, ਰਾਤ ਨੂੰ ਚੱਲਦਾ, ਦਿਨ ਨੂੰ ਚੱਲਦਾ, ਆਥਣ ਇੱਕ ਘੰਟਾ ਮਸਾਂ ਬੰਦ ਕਰਦੇ ਨੇ, ਜਦੋਂ ਨਹਾਉਂਦੇ ਧੋਂਦੇ ਨੇ ਬੱਚੇ ਉਦੋਂ ਬੰਦ ਕਰਾਉਂਦੇ ਹਾਂ। ਲੋ ਜੀ, ਹੁਣ ਬਣਾ ਦਿਓ ਕਹਿੰਦੇ ਖਿੱਲਾਂ ਸਾਨੂੰ, ਹੁਣ ਖਾਣਗੇ ਖਿੱਲਾਂ ਪੋਪਕੋਰਨ। ਲੋ ਜੀ, ਕੁੱਕਰ 'ਚ ਪਾ ਕੇ ਇਹ ਬਣ ਗਈਆਂ ਖਿੱਲਾਂ ਤਿਆਰ। ਦੋ ਪੈਕਟ ਪਾ ਲਏ, ਇੱਕ ਪੈਕਟ ਲੈ ਵੀ ਗਏ ਖਾਣ ਨੂੰ। ਇੱਧਰ ਬਣਾ ਲਈ ਮੈਂ। ਆਹ ਦੇਖ ਲੈ ਕੀ ਹੋ ਰਿਹਾ, ਆਹ ਕੀ ਹੋ ਰਿਹਾ ਭਾਈ, ਇਹ ਕੀ ਹੋ ਰਿਹਾ ਹੈਂ, ਕੀ ਹੋ ਰਿਹਾ ਇਹ?
ਪੁੱਛ ਤਾਂ ਸਹੀ।
ਇਹ ਗੰਦ ਪਾਉਣੀ ਆ ਉਰੇ ਆ ਕੇ, ਦੇਖ ਕੀ ਕਰਦੀ ਆ, ਬਿਸਕੁਟ ਕਰੀਮ ਕਰੀਮ ਖਾਈ ਜਾਂਦੀ ਆ, ਦੂਏ ਸਿੱਟੀ ਜਾਂਦੀ ਆ। ਲੈ ਇਹਨੂੰ ਕਰੀਮ ਵਾਲੇ ਨਾ ਲਿਆ ਕੇ ਦਿਆ ਕਰੋ ਇਹਨੂੰ। ਸਾਰਾ ਲਿਫਾਫਾ ਖਾਲੀ ਕਰਤਾ। ਇਹਨੂੰ ਲਾ ਕੇ ਹੀ ਦੇ ਦੇ ਇੱਕ ਚਮਚੇ।
ਨਹੀਂ,
ਮੈਨੂੰ ਪਤਾ ਹੈ। ਆ ਦੇਖ ਲਾ,
ਪਹਿਲਾਂ ਕਦੋਂ?
ਆ ਦੇਖੀ, ਝੱਗਾ ਦਾ ਸਮਦਾ ਨਹੀਂ, ਦੇਖੀ ਕਿਵੇਂ। ਕਿਉਂ?
ਵੈਸੇ ਅੱਛੀ ਨਹੀਂ ਲੱਗਦੀ।
ਕਿਉਂ?